ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਹੈ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਥਰਾਜ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਮੋਗੇ ਦੀ ਆ। ਇੱਕ ਐਨੀਮਲ ਬਾਈ ਦਾ ਸੇਲ ਆ। ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ, ਕੀ ਦੁੱਧ ਬਾਦ ਆ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਪਿੰਡ ਥਰਾਜ, ਨਾਂ ਸੀਰਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਜੀ?
8528855758।
ਠੀਕ ਆ ਜੀ, ਇੱਕ ਐਨੀਮਲ ਸੇਲ ਆ। ਇਹ ਗਾਂ ਦੀ ਕੀ ਡਿਟੇਲ ਆ ਜੀ?
ਇੱਕ ਹਾਂ। ਇਹ ਬਈ ਤੋਕੜ ਗਾਂ ਏ।
ਕਿੰਨਵੇਂ ਸੂਏ ਸੂਈ ਆ ਜੀ?
ਇਹ ਦੂਜੇ ਸੂਏ ਸੂਈ ਵੀ ਆ।
ਕਿੰਨਾ ਟਾਈਮ ਹੋ ਗਿਆ ਬਾਈ?
ਸੂਈ ਨੂੰ 3 ਕੁ ਮਹੀਨੇ ਹੋ ਗਏ ਬਈ।
ਠੀਕ ਹੈ, ਬੱਚਾ ਜੀ?
ਬੱਚਾ ਹੈ ਨਹੀਂ।
AI ਵਗੈਰਾ ਹੋਈ ਹੈ ਜੀ?
ਇਹਦੇ 20-22 ਦਿਨ ਹੋ ਗਏ ਬਈ ਅੱਜ।
ਠੀਕ ਆ ਜੀ, ਤੇ ਕਿੰਨਾ ਦੁੱਧ ਤਿਆਰ ਆ ਇਸ ਵਕਤ ਜੀ?
ਹਾਂ, 15 ਕਿਲੋ ਆ ਬਈ, ਕੋਈ ਤੋਲ ਕੇ ਲੈ ਜੇ।
15 ਕਿਲੋ ਤਿਆਰ ਆ।
ਹਾਂ, ਭਲਾ ਤਿੰਨ ਡੰਗ ਕਰ ਲਿਓ ਬਈ ਸਾਡੇ ਘਰੇ।
ਜੇ ਕੋਈ ਵੀਰ ਚਵਾਈ ਕਰਨੀ ਚਾਹੁੰਦਾ ਵਾ? ਠੀਕ ਆ, ਤੋਰ ਕੇ ਦਿਖਾ ਦਿਓ ਜੀ।
ਹਾਂ,
ਬਾਈ ਦੱਸਦਾ ਇਹ ਦੂਜੇ ਸੂਏ ਸੂਈ ਆ, ਲਗਭਗ 3 ਕੁ ਮਹੀਨੇ ਹੋ ਗਏ ਸੂਈ ਨੂੰ। ਬੱਚਾ ਐਕਸਪੈਰੀ ਆ, 15 ਕਿਲੋ ਨੈਟ ਕੰਡੇ ਵਾਲਾ ਤਿਆਰ ਆ। ਤਸੱਲੀ ਤੁਸੀਂ ਆਪ ਕਰਨੀ, ਚਾਹੇ 2 ਟਾਈਮ ਚਵਾਈ ਕਰ ਲਓ, ਚਾਹੇ 4 ਟਾਈਮ ਚਵਾਈ ਕਰ ਲਓ। ਲਿਆ ਵੀਰ ਵਾਪਸ। ਕੱਦ ਕਾਠ ਚੰਗਾ ਜੀ, ਥਣਾਂ ਦੇ ਸਾਈਜ਼ ਸੋਹਣੇ ਆ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ ਦੇਖ ਸਕਦੇ ਹੋ ਤੁਸੀਂ। ਬਾਕੀ ਜਿੰਨਾ ਦੁੱਧ ਬਾਈ ਨੇ ਦੱਸਿਆ ਓਨਾ ਤਿਆਰ ਹੋਊਗਾ। ਫੇਸ ਕੁਆਲਿਟੀ ਸੋਹਣੀ ਆ, ਸੋਹਣੀ ਜਾਤ ਬਰੀਡ ਦੀ ਜੀ। ਕੀ ਮੁੱਲ ਆ ਜੀ ਇਹਦਾ?
ਮੁੱਲ ਬਈ 35,000 ਕਰਦੇ, ਮਾਨ ਤਾਨ ਕੀਤਾ ਜਾਊਗਾ।
ਮਾਨਤਾਨ ਹੋ ਜਾਊਗਾ ਜੀ? 35,000 ਰੁਪਿਆ ਬਾਈ ਮੁੱਲ ਕਰਦੇ ਆ, ਮਾਨਤਾਨ ਹੋ ਜਾਊਗਾ। ਸੀਲ ਸਾਊ ਪੂਰੀ ਆ ਬਾਈ?
ਪੂਰੀ ਪੂਰੀ ਬਈ, ਜਿਵੇਂ ਮਰਜ਼ੀ।
ਪੂਰੀ ਠੰਡੀ ਸੀਲ ਆ, ਤੁਸੀਂ ਦੇਖ ਸਕਦੇ ਹੋ। ਵਿੱਚੋਂ ਮਾਨਤਾਨ ਕਰ ਦੇਣਗੇ ਜਿਹੜਾ ਵੀਰ ਚੱਲ ਕੇ ਆਊਗਾ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।